ਪਹਿਲਾਂ ਤਾਂ ਨਾਮ ਪੜੋ ਜੀ। ਇਹ ਆਰਨੇਤ ਬਾਈ ਦੀ ਟਰਾਲੀ, ਜੋ ਆਪਣੇ ਸਿੰਗਰ ਹੈ ਜੀ, ਉਹਨਾਂ ਦੀ ਟਰਾਲੀ ਤਿਆਰ ਹੋ ਰਹੀ ਹੈ ਤੇ I think ਮੈਨੂੰ ਲੱਗ ਰਿਹਾ ਚੌਦਾਂ ਫੁੱਟੀ, ਪੰਦਰਾਂ ਫੁੱਟੀ, ਜੈਕ ਵਾਲੀ, ਵਿਦਆਊਟ ਜੈਕ?
Double jack.
ਅੱਛਾ, ਡਬਲ ਜੈਕ ਚ ਪੰਦਰਾਂ ਫੁੱਟੀ ਸਾਈਜ਼ ਦੇ ਵਿੱਚ ਇੱਕ ਟਰਾਲੀ, ਦੋ ਟਰਾਲੀਆਂ?
ਇੱਕ ਟਰਾਲੀ ਹੈ ਵੀਰ ਜੀ।
ਇਹ ਕਦੋਂ ਦੇਣੀ ਹੈ?
ਇਹ ਦਸੰਬਰ ਦੇ ਐਂਡ 'ਚ।
ਦਸੰਬਰ ਦੇ ਐਂਡ।
ਦੇਖ ਦੂਏ ਪਾਸੇ ਨੂੰ।
ਆਏ ਤੇ ਕਮੈਨਾ ਵਾਸਤੇ ਲਾਹਾ ਇੱਧਰ ਹੋ ਰਿਹਾ।
ਹੈਂ? ਇੱਧਰ ਦੇਖੀ, ਕੌਣ ਬੰਦਾ ਕੌਣ ਹੈ, ਦਿਖਾਈ।
ਆਹ, ਇਹ ਬੰਦਾ ਕੌਣ ਹੈ ਇਹ? ਆਈ ਸ਼ਾਬਾਸ਼।
ਹਾਂ ਹਾਂ, ਪੰਦਰਾਂ ਕੁ ਮਿੰਟ ਪਹਿਲਾਂ ਆ ਕਿਵੇਂ ਭੱਜੇ ਤੇ ਟਰਾਲੀ ਟਰਾਲੀ ਪਰ ਤੇ।
ਪੰਦਰਾਂ ਕੁ ਮਿੰਟ ਪਹਿਲਾਂ ਕਹਿੰਦਾ ਸਾਡੇ ਕੋਲੇ ਤਾਂ ਹੈ ਨਾ।
ਹਾਂ,
ਲਓ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ ਢੋਲ ਵੱਜ ਗਏ ਸਾਡੇ ਕੋਲ ਚਾਰ ਪੰਜ ਤੇ ਹੁਣ ਲਾਹਾ ਗੱਡੀਆਂ 'ਚ ਲੈਣਾ ਹੁਣ ਇਹਦਾ ਪੂਰਾ।
ਗੱਡੀਆਂ 'ਚ ਲੈਣਾ ਹੈ। ਮੋਟਰਸਾਈਕਲ ਦਾ ਵੀ ਕੰਮ ਟਰੈਕਟਰਾਂ ਤੇ ਹੀ ਲੈਂਦੇ ਆ ਫਿਰ। ਜਿੱਥੇ ਮੋਟਰਸਾਈਕਲ ਲੈ ਜਾਣਾ, ਟਰੈਕਟਰ ਹੀ ਹੱਕਦੇ ਆ।
ਟਰੈਕਟਰ ਲਿਆਨੇ ਆ ਨਾ।
ਹਾਂ, ਟਰੈਕਟਰ ਲੈ ਜਾਂਦੇ।
ਬਸ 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 ਬਸ, ਬਹੁਤ ਹੈ। ਕਿਤੇ ਜਜ਼ਬਾਤੀ ਜਿਹੀ ਹੋ ਕੇ ਟੈਂਕੀ ਉੱਪਰ ਨੂੰ ਨਸ਼ਾ ਲਾਲ ਨਾ ਹੋ ਜਾਵੇ ਉਹਦੀ।
ਹੂੰ।
ਲਾਲ ਹਾਂ ਕਰ ਲੈਂਦੇ।
ਉਹ ਉਹ ਗੱਡੀ ਦੂਈ ਲੈ ਜਾ।
ਤੇ ਕੱਲ ਕੰਬਾਈਨਾਂ ਕਰਤੀਆਂ ਜੀ ਸਾਫ਼। ਡ- ਡਿੰਪਾ ਚਾਚਾ ਆਇਆ ਵਾ ਤਾਂ ਦੇਖੋ ਕਟਰ ਕੁੱਟਰ ਕਿਆ ਘੈਂਟ ਬਣਾਤੇ।
ਚੰਗਾ ਬਾਈ।
ਆਹ ਹੈਗਾ। ਚੱਲਿਆ ਗੋਗੀ, ਕਿੱਥੇ ਚੱਲਿਆ?
ਕਿੱਥੇ ਚੱਲਿਆ?
ਉਹ ਗੱਲ ਸੁਣ, ਓਹੋ ਸਾਨੂੰ ਵੀ ਲੈ ਜਾ ਯਾਰ।
ਚਲੋ ਮੈਂ ਜਵਾਬ ਦਿੱਤਾ।
ਹੈ ਲੈ ਜਾ। ਅੱਜ ਕਿਹੜੀ ਜਗ੍ਹਾ ਚੱਲੇ ਆਪਾਂ?
ਚਾਚਾ ਨੂੰ ਪੁੱਛ ਕੇ ਤਿੰਨ ਚਾਰ ਦਿਨ ਹੋ ਗਏ ਘੁੰਮਦੇ ਨੂੰ।
ਆ ਚੱਲਿਆ ਮੈਂ, ਫੇਰ ਚੱਲਿਆ ਘੁੰਮ ਘੁਮਾਈ ਵਾਲੀ ਕੋਈ ਗੱਲ ਨਹੀਂ।
ਚੱਲ ਠੀਕ ਹੈ, ਚੰਗਾ।
ਉਹ ਕਿੱਥੇ ਕੀ ਜਗ੍ਹਾ ਚ, ਕਿਹੜੀ ਜਗ੍ਹਾ ਚੱਲੇ
ਬਸ ਹਾਂ, ਇੱਥੇ ਕਿਤੇ ਨੂੰ ਚੱਲੀ ਸੀ।
ਆ? ਇੱਧਰ ਰਾਜਪੁਰ ਵਾਲੀ ਸਾਈਡ। ਠੀਕ ਹੈ, ਠੀਕ ਹੈ। ਗੱਡੀ ਧੋਤੀ ਫਟਾਫਟ, ਗੱਡੀ ਮੈਂ ਲੈ ਕੇ ਗਿਆ ਵਾ ਤਾਂ ਰਾਤ ਤੇ ਚਾਚਾ ਦੇ ਲਾ ਫਟਾਫਟ ਗੱਡੀ ਧੋ ਕੇ।
ਮੈਂ ਕਿਹਾ ਗੱਡੀ ਗੱਡੀ ਕੱਲ ਦਵਾਈ ਨੂੰ ਜਾਣਾ ਤਾਂ ਜਦ ਵੀ ਧੋਤੀ ਐ ਇਹਨੇ। ਹਾਂ, ਮੈਂ ਹੋਰ ਕਹਿਣਾ ਜਾਂ ਗੱਡੀ ਧੋ ਦਿੰਦਾ ਇਹ, ਫੇਰ ਕਹਿੰਦਾ ਅਸੀਂ ਨੀ ਲੈ ਕੇ ਜਾਣੀ ਆ।
ਹੂੰ ਹੂੰ ਹੈ। ਬਿਲਕੁਲ ਬਿਲਕੁਲ ਬਿਲਕੁਲ। ਸੋ ਗੋਗੀ ਚੱਲਿਆ ਵਿਆਹ ਨੂੰ ਤੇ ਇਹਨੂੰ ਲੈਣ ਦੇ ਨਜ਼ਾਰੇ।
ਲੈ, ਨਜ਼ਾਰੇ ਪੂਰੇ ਲੈਂਦੇ।
ਆਪਾਂ ਕੱਲ ਚਾਚਾ ਮਿਹਨਤ ਬਹੁਤ ਹੋਈ ਆ ਹਨਾ।
ਨਹੀਂ ਤਾਂ ਸਾਰੀ ਦਿਹਾੜੀ ਸਾਰੀ ਦਿਹਾੜੀ ਉਹ ਲੱਗ ਗਈ।
ਆ ਜਾ ਇੱਧਰ ਨੂੰ ਕਰਾਂ। ਸਾਰੀ ਦਿਹਾੜੀ ਲੱਗ ਗਈ ਸਾਲਾ, ਬਹੁਤ ਸਮਾਨ ਤਾਂ ਨਾ ਕਮੈਨਾਂ ਦੇ ਵਿੱਚ।
ਨਾ ਨਾ, ਮਾਲ ਬਹੁਤ ਨਿਕਲਿਆ ਵਿੱਚ ਤੇ ਕਬਾੜੇ ਬਹੁਤ ਨਿਕਲੇ ਆ।
ਵਗ ਜਾ ਵਗ ਜਾ, ਕਿਤੇ ਸਾਡਾ ਪ੍ਰੋਗਰਾਮ ਵੀ ਬਣ ਜਵੇ ਨਾਲ।
ਹਾਂ,
ਵਗ ਜਾ ਬੰਦਿਆਂ ਵਾਂਗੇ ਵਗ ਜਾ।
ਆਏ ਬਈ, ਬਹੁਤ ਮਾਲ ਨਿਕਲਿਆ ਆ ਵਿੱਚ।
ਹੈ ਚਾ ਕੰਬਾਈਨਾਂ ਨਹੀਂ ਧੋਤੀਆਂ ਫਿਰ ਹੈ?
ਕਪੈਨਾ ਨਹੀਂ ਧੋਣੀ ਆ, ਇਹਦੇ ਰਿਮ ਧੋ ਕੇ ਅੰਦਰ ਲਾ ਦੇਣੀ ਆ।
ਅੱਛਾ,
ਫਿਰ ਯਾਰ ਰਿਪੇਅਰ ਕਰੂੰਗੇ, ਫਿਰ ਸਾਰੀ ਪੱਟ ਕੇ ਧੋਉਂਗੇ।
ਠੀਕ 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 ਠੀਕ।
ਹੂੰ, ਇਹ ਜਾਊਗਾ ਕੱਟ।
ਹੁਣ ਤਾਂ ਇਹ ਤਾਂ ਕਟਰ ਜਾਊਗਾ ਉੱਥੇ। ਇਹ ਇਹਦੀ ਲਵਾਉਣੀ ਆਪਾਂ ਨੇ ਮੋਟਰ ਜੀ। ਕੋਈ ਵੀ ਬ੍ਰੇਕਡਾਊਨ ਨਹੀਂ ਦਿੱਤੀ ਇਹਨੇ ਅੱਜ ਤੱਕ ਸਾਨੂੰ।
ਹੂੰ,
ਤੇ ਇਹਦੀ ਸਾਨੂੰ ਸਮੱਸਿਆ ਇਹ ਆ ਵੀ ਥੋੜੀ ਜਿਹੀ ਕੁ ਸਾਨੂੰ ਵਢਾਈ ਮੋਟਰ ਦੀ ਜ਼ਿਆਦਾ ਪਸੰਦ ਹੈ, ਉਹਦੇ ਚੱਕਰ ਜ਼ਿਆਦਾ ਹੁੰਦੇ ਆ।
ਉਹ ਚੱਕਰ ਜ਼ਿਆਦਾ ਹੁੰਦੇ ਮੋਟਰਾਂ ਦੇ।
ਚੱਕਰ ਇਹਦੇ ਵੀ ਅਸੀਂ ਜ਼ਿਆਦਾ ਕਰ ਸਕਦੇ ਆ, ਉਹ ਤਾਂ ਨਹੀਂ ਕਰਨੇ ਵੀ ਸਾਨੂੰ ਐਂ ਤਾਂ ਵੀ ਕਿਤੇ ਕੁਝ ਤੋੜ ਭੰਨ ਨਾ ਕਰੇ ਹਨਾ।
ਹੂੰ ਹੂੰ ਜਾਂ ਗੜਬੀ ਹੈਰਾਨ
ਅੱਜ ਤੱਕ ਇਹਦੇ ਨਾ ਤਾਂ ਕੋਈ ਬੈਰਿੰਗ ਪਾਇਆ, ਸਿਰਫ ਗਰੀਸ ਗਰੀਸ ਹੁੰਦਾ ਰਿਹਾ। ਚ- ਤਿੰਨ ਤਿੰਨ ਕੁ ਸੀਜ਼ਨ ਲਾਤੇ, ਤਿੰਨ ਚਾਰ ਸੀਜ਼ਨ ਨੇ ਤੇ
ਜੇ ਕਈ ਵਾਰੀ ਆਪਣਾ ਤਾਂ ਠੀਕ ਹੈ ਇਹਦੀ ਅਲਾਈਨਮੈਂਟ, ਜੇ ਕਈ ਵਾਰੀ ਗੜਬੀ ਹੈਰਾਨ ਕਰਨ ਲੱਗ ਜਵੇ ਨਾ, ਫਿਰ ਛੇਤੀ ਛੇਤੀ ਲੋਟ ਆ ਜਾਂਦੀ।
ਫੇਰ ਖਰਾਬ ਹੋ ਜਾਂਦਾ ਕੰਮ।
ਗਾਂ ਹਾੜੀ ਦਾ ਸੀਜ਼ਨ ਆ।
ਹਾਂ, ਇਹ ਕਟਰ ਨੂੰ ਆਪਣੇ ਨੂੰ ਮੋਟਰ ਲਵਾ ਲਿਆਂਦੀ ਤੀ ਪਿਛਲੀ ਵਾਰ। ਬਾਕੀ ਚਾਚਾ ਇਸ ਵਾਰ ਮਸ਼ੀਨਾਂ ਨੇ ਨਾ ਹੈ।
ਲਵਾਈ ਤੀ।
ਹਾਂ, ਇਹਨੂੰ ਪ੍ਰੀਤ ਵਾਲੀ, ਪ੍ਰੀਤ ਵਾਲੀ ਸਿੰਗਲ ਬੈਲਟ ਵਾਲੀ।
ਪਹਿਲਾਂ ਆਪਣੇ ਡਬਲ ਬੈਲਟ ਵਾਲੀਆਂ ਦੀਆਂ।
ਹਾਂ ਹਾਂ
ਤੇ ਬਾਕੀ ਮਸ਼ੀਨਰੀ ਨੇ ਐਤਕੀ ਪੂਰਾ ਕੰਮ ਆਪਾਂ ਨੇ ਪੂਰਾ ਤੜੂਕੇ ਵਾਲਾ ਐਤਕੀ ਲਿਆ ਕੰਮ।
ਆ ਯਾਰ ਆ ਆ ਕਢਾ ਦੇਣਾ ਆਪਾਂ ਨੇ ਗੰਦ ਜਾਂ ਆ ਆ ਆ ਹੁੱਕਾਂ ਨੂੰ ਜਿਹੜੇ ਨਟ ਨੁੱਟ ਜਿਹਾ ਕਰੇ ਵੇ ਨੀ ਇਹ ਤੇ ਵਧੀਆ ਸਰੀਏ ਦੀ ਬਣਾ ਕੇ ਮੋੜ ਕੇ ਉਹ ਉਹ ਹੋ ਗਈ।
ਕਿਹੜਾ? ਅੱਛਾ ਅੱਛਾ, ਉਹ ਕੋਈ ਨਾ ਕੋਈ ਨਾ ਸਰੀਏ ਦੀ ਬਣ ਜੂਗੀ ਉਹ ਤਾਂ। ਬਾਕੀ ਆਪਣੀ ਕਮੈਨਾਂ ਨੇ ਇਸ ਵਾਰ ਕੰਮ ਬਹੁਤ ਸੋਹਣਾ ਕਰਤਾ ਜੀ, ਪੌਣੇ ਕਿ ਚਾਰ ਚਾਰ ਸੌ ਕਿੱਲੇ ਦੇ ਲਗਭਗ ਮੇਰੇ ਹਿਸਾਬ ਨਾਲ ਪਹੁੰਚ ਗਈਆਂ ਇਹ ਤੇ ਜੀਰੀ ਦੇ ਸੀਜ਼ਨ 'ਚ।
ਹੂੰ ਡੇਢ ਕੁ ਸੌ ਕਿੱਲੇ ਦਾ ਜਮਾ ਆਮ ਮਸ਼ੀਨਾਂ ਮਸ਼ੀਨਾਂ ਖੜ ਗਈਆਂ ਤੇ ਜਦ ਮਿਲ ਗਿਆ ਤਾਂ ਏਰੀਆ
ਹਾਂ, ਜਦ ਤਾਂ ਮਸ਼ੀਨਾਂ ਖੜ ਗਈਆਂ ਤੀਆਂ, ਇੱਕ ਸੌ ਵੀਹ ਪੱਚੀ ਕਿੱਲਾ ਤਾਂ ਜਦ ਮਿਲ ਗਿਆ ਤਾਂ ਆਪਾਂ ਨੂੰ।
ਜਦ ਮਿਲ ਗਿਆ ਤਾਂ।
ਤੇ ਬਹੁਤ ਸੋਹਣਾ ਇਸ ਵਾਰ ਪਰਫਾਰਮੈਂਸ ਰਹੀ ਹੈ, ਮਹਾਰਾਜ ਦੀ ਕਿਰਪਾ ਰਹੀ ਹੈ। ਤੇ ਦੇਖ ਲਓ ਦੋ ਹਜ਼ਾਰ ਸੋਲਾਂ ਮਾਡਲ, ਅਠਾਰਾਂ ਮਾਡਲ ਕਿਤੋਂ ਕੋਈ ਆਹ ਸੋਲਾਂ ਮਾਡਲ ਖੜੀ ਹੈ, ਦੇਖ ਲਓ
ਬਾਈ ਮੈਨੂੰ ਇੱਕ ਦੋ ਹੋਰ ਵੀ ਮਿਲੇ ਤੇ ਉੱਥੇ, ਕਹਿੰਦਾ ਯਾਰ ਆਹ ਗਾਹਾਂ ਨੂੰ ਇਹ ਮਸ਼ੀਨਾਂ ਠੀਕ ਆ, ਕਹਿੰਦਾ ਯਾਰ ਸਫਾਈ ਆ, ਬਾਕੀ ਅਸੀਂ ਨੇ ਇਹਨਾਂ ਤੇ ਵਢਾਉਣੇ ਹੋਰ ਚਾਲੀ ਪੰਜਾਹ ਪੰਜਾਹ ਸੱਠ ਸੱਠ ਕਿੱਲਿਆਂ ਵਾਲੇ ਆਏ ਤੇ ਉੱਥੇ ਮੇਰੇ ਕੋਲ।
ਉੱਥੇ।
ਹਾਂ, ਕਹਿੰਦੇ ਬਾਈ ਇਹਨਾਂ ਤੇ ਵਢਾਉਂਗੇ ਅਸੀਂ।
ਨਹੀਂ ਠੀਕ ਹੈ, ਕੰਮ ਸੁਨੱਖਾ ਹੋਇਆ ਐਤਕੀ।
ਹੂੰ ਹੂੰ
ਮੁੱਛਲ ਪਹਿਲੀ ਵਾਰ ਵੱਢੀ ਆਪਾਂ ਨੇ। ਅੱਛਾ ਆਹ ਦੇਖ ਲੈ ਤੂੰ ਚਾਦਰ ਕਹੀ ਜੀ ਸਾਲੀ ਉਬਲੇ ਉਹਦੇ ਵਰਗੀ ਹੋਈ ਪਈ ਹੈ।
ਤਿੱਖੀ ਹੋਈ ਵੀ ਆ, ਚਾਕੂ ਵਰਗੀ।
ਹਾਂ, ਤਿੱਖੀ ਹੋਈ ਪਈ ਆ, ਦੇਖ ਦੇਖ ਤਾਂ ਸਹੀ, ਚਾਕੂ ਵਰਗੀ ਹੋਈ ਪਈ ਹੈ।
ਹੂੰ ਆਹ ਸੌਸ ਲਾਏ ਹੋਣੇ ਜਿਹੜੇ ਗੋਲ ਹੋ ਗਏ।
ਹਾਂ, ਚਾਦਰ ਲੱਗਣ ਪਰ ਆਈ ਵੀ ਹੈ ਇਹਦੀ ਵੀ, ਕਟਰ ਦੀ ਖਾਸੀ ਚੱਲ ਗਈ ਮਸ਼ੀਨ ਨੇ।
ਹੂੰ ਹੂੰ ਚਾਦਰ ਲੱਗਣੇ ਵਾਲੀ ਤਾਂ ਹੈ,
ਹਾਂ ਹੂੰ, ਚਾਦਰ ਲੱਗਣੇ ਪਰ ਲੋਹਾ ਫਿਰ ਵੀ ਵਧੀਆ ਲੱਗਿਆ ਵਾ, ਠੀਕ ਹੈ, ਕੋਈ ਜ਼ਿਆਦਾ ਮਤਲਬ ਟੁੱਟ ਭੰਨ ਜੀ ਹੋਈ ਨਹੀਂ।
ਲੋਹਾ ਨਹੀਂ
ਤੇ ਅੱਜ ਹੁਣ ਸਵੇਰੇ ਅਸੀਂ ਪਹਿਲਾਂ ਪਰਾਲੀ ਕੱਢ ਕੇ ਹਟੇ ਹਾਂ ਜੀ। ਤੇ ਪਰਾਲੀ ਜਿਹੜੀ
ਨਾ। ਪਹਿਲਾਂ ਪਰਾਲੀ ਤੇ ਪਹਿਲਾਂ ਤਾਂ ਉਰੇ ਕਰਿਆ, ਦੇਖ ਸਾਰਾ ਦੇਖ।
ਪਰਾਲੀ ਤੇ ਪਹਿਲਾਂ ਅੱਛਾ ਇੱਧਰ ਸਾਫ ਸਫਾਈਆ ਕਰਿਆ।
ਹਾਂ, ਸਾਫ ਸਫਾਈਆਂ ਸਾਰਾ ਹੀ ਕਰਿਆ।
ਹਾਂ ਠੀਕ ਹੈ ਠੀਕ ਹੈ ਠੀਕ ਹੈ। ਤੇ ਬਾਕੀ ਢੋਲ ਢੂਲਾਂ ਜਿਹੜੇ ਇਹਨਾਂ ਨੂੰ ਵੀ ਸਾਈਡ ਚਲਾਉਣੇ ਆ, ਕੰਬਾਈਨਾਂ ਕਰਾਂਗੇ ਅੰਦਰ ਆਪਾਂ ਇੱਕ ਦੋ ਦਿਨਾਂ ਦੇ ਤੱਕ,
ਹੂੰ ਦੋ ਕੁ ਦਿਨ ਤੱਕ ਇਹਨੇ ਰਿਮ ਧੋ ਕੇ ਅੰਦਰ ਲਾ ਦੇਣੀ ਹੈ।
ਰਿਮ ਰਿਮ ਧੋ ਕੇ ਹਨਾ। ਬਸ ਕੱਲ ਤੱਕ ਕੱਲਾ ਕੱਪੜਾ ਮਾਰਿਆ, ਬਸ
ਹਾਂ, ਨਾ ਹਵਾ ਮਾਰ ਗਿਆ, ਹਵਾ ਮਾਰ ਮੂਰ ਕੇ ਕਰਾ ਕੇ।
ਹਵਾ ਮਾਰੀ ਤੇ ਕੱਪੜਾ ਮਾਰਿਆ ਹਨਾ।
ਹਾਂ ਹਾਂ ਹਾਂ
ਚੱਲ ਵਧੀਆ, ਜਿਹੜਾ ਹੋਈ ਜਾਵੇ ਕੰਮ ਨਾਲ ਦੀ ਨਾਲ।
ਇੱਕ ਇਹਦਾ ਪੰਪ ਲੀਕ ਆ, ਐ ਨੀ ਪਤਾ ਹੇਠਲਾ ਲੀਕ ਆ ਉੱਪਰਲਾ ਲੀਕ ਆ।
ਕੰਬਾਈਨ ਦਾ
ਸਟੀਅਰਿੰਗ ਵਾਲਾ ਹੈ ਮੈਨੂੰ ਲੱਗਦਾ ਕੰਮ ਕਟਰ ਵਾਲਾ।
ਸਟੀਅਰਿੰਗ ਵਾਲਾ ਹੀ ਹੈ ਮੇਰੇ ਖਿਆਲ ਨਾਲ। ਹੂੰ, ਕੋਈ ਨਾ, ਚੱਲ ਉਹਦਾ ਵੀ
ਹਾਂ, ਉਹ ਲੀਕ ਆ ਉੱਪਰ ਦਾ। ਨਹੀਂ ਪਹਿਲਾਂ ਤਾਂ ਮਸ਼ੀਨ ਦੀ ਇੰਨੀ ਸਫਾਈ ਤੇ ਉਹਦੇ ਕਰਕੇ ਲੀਕਿੰਗ ਆ ਉੱਪਰ ਤੇ, ਹੋਰ ਤਾਂ ਕੋਈ ਨਹੀਂ, ਬਾਕੀ ਤਾਂ ਠੀਕ ਆ ਸਾਰੇ।
ਬਿਲਕੁਲ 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 ਬਿਲਕੁਲ।
ਹੂੰ
ਚਲੋ ਖੈਰ, ਬਾਕੀ ਚੱਲਦੇ ਆ ਜੀ ਤਾਮ ਜਮ ਹੈ।
ਕੱਲ ਨੂੰ ਇਹਨੂੰ ਛੱਡਿਆ ਹੀ ਮਸ਼ੀਨ ਨੂੰ ਕਟਰ ਬਾਹਰ ਨੂੰ, ਕੱਲ ਨੂੰ ਛੱਡਿਆ ਹੀ ਜਦ ਪਰਸੋਂ
ਕੱਲ ਨੂੰ ਦੇਖਦਾ ਫਿਰ, ਕੱਲ ਨੂੰ ਛੱਡ ਕੇ ਆਉਣਾ। ਕਣਕ ਦੀ ਬਿਜਾਈ ਦਾ ਤਕਰੀਬਨ ਸਾਡਾ ਕੰਮ ਬਾਰਾਂ ਕਿੱਲਿਆਂ ਦਾ ਗੇਟ ਰਹਿ ਗਿਆ।
ਬਾਰਾਂ ਤੇਰਾਂ ਕਿੱਲੇ ਰਹਿ ਗਏ ਬਰਾਸ।
ਸਿਆੜ ਮਾਰਨ ਗਏ ਵੇ ਅੱਜ।
ਹੂੰ ਹੁਣ ਤਾਂ ਇੱਧਰ ਗਿਆ ਮੈਨੂੰ ਲੱਗਦਾ ਪਾਰ।
ਸਿਆੜ ਕਿੱਧਰ ਵੱਜ ਰਿਹਾ? ਪਾਰ ਚਲਾ ਚੱਲੀਏ ਸਿਆੜ।
ਹਾਂ
ਚੌਵੀ ਅਕਤੂਬਰ ਨੂੰ ਚਾਚਾ ਆਪਣੀ ਆਲੂਆਂ ਦੀ ਬਿਜਾਈ ਹੋ ਗਈ ਤੀ।
ਹੂੰ
ਚੌਵੀ ਅਕਤੂਬਰ ਤੋਂ ਤੂੰ ਦੇਖ ਲੈ ਵੀ ਆ ਤਾਂ ਆਪਾਂ ਨੇ ਹੱਥਾਂ ਨਾਲ ਬਾਅਦ ਵਿੱਚ ਲਾਏ ਆ।
ਆਹ ਦੇਖ ਵਿੱਚ ਵਿੱਚ ਨਿਕਲਣ ਲੱਗ ਗਿਆ ਦੇਖ।
ਇਹ ਤਾਂ ਜਦ ਉਹ ਸਮਝ ਲਾ ਆਲੂ ਆਪਣੇ ਨਿਕਲ ਵੀ ਆਏ ਤੇ ਜਦ ਹੋਇਆ।
ਹੂੰ
ਇੱਧਰਲੀ ਸਾਈਡ ਥੋੜੀ ਜਿਹੀ ਉੱਚੀ ਵੀ ਆ ਇਹ।
ਹੂੰ ਇਹ ਪਾਣੀ ਘੱਟ
ਤੇ ਬਈ ਆਲੂ ਆਪਣੇ ਬਹੁਤ ਸੋਹਣੇ ਮਹਾਰਾਜ ਦੀ ਕਿਰਪਾ ਨਾਲ ਹੈ। ਤੇ ਚਾਚਾ ਦੱਸੂਗਾ ਕੀ ਕੀ ਕੇਅਰ ਹੋਈ ਹੈ, ਕਿਉਂਕਿ ਅਸੀਂ ਤੇ ਕਮੈਨਾ। ਪਰ ਚਾਚਾ ਰੇਰੂ ਦਾ ਵੀ ਛਿੱਟਾ ਦੇਤਾ ਗੋਗੀ ਨੇ?
ਰੇ ਪਾਸਿਆ ਮੈਂ ਕਹੀ ਹੈ।
ਅੱਛਾ, ਤੈਂ ਹੀ ਪਾਇਆ।
ਹੂੰ
ਤੈਂ ਕਿਵੇਂ ਬੱਟਾ ਚ ਨੂੰ ਤੁਰ ਕੇ ਕਿੱਦਾਂ?
ਨਾ ਦੂਏ ਤਰ੍ਹਾਂ ਛਿੱਟਾ ਦੇਤਾ ਤਾ ਹੌਲੀ ਹੌਲੀ।
ਅੱਛਾ ਠੀਕ ਹੈ।
ਹੂੰ
ਤੇ ਕਿਵੇਂ ਸੌਖਾ ਲੱਗਿਆ ਤੁਰਨਾ ਕਿ ਔਖਾ ਲੱਗਿਆ?
ਨਾ ਸੌਖਾ ਹੀ, ਹੌਲੀ ਹੌਲੀ, ਕਿਹੜੇ ਬਹੁਤ ਤੇਜ਼ ਉਹ ਜਾਂਦਾ, ਹੌਲੀ ਹੌਲੀ ਕਰਤਾ।
ਕਰੋ ਬਈ ਬੇਲ ਚੈੱਕ ਕਰੋ ਪਹਿਲਾਂ ਤਾਂ।
ਹੂੰ ਬਾਕੀ ਸਪਰੇਅ ਵੀ ਇਹਦੇ ਪਰ ਕਰਤੀ।
ਮਹਾਰਾਜ ਦੀ ਕਿਰਪਾ ਹੈ, ਕਵਾੜ ਨਹੀਂ ਸਾਲਾ ਇਤਕੀ ਹੈਨਾ।
ਹੂੰ ਹਾਂ ਦੇਖ ਲੈ ਕਿੰਨਾ ਸੋਹਣਾ।
ਮੈਨੂੰ ਐ ਲੱਗਦਾ ਵੀ ਆਲੂ ਗਾਹਾਂ ਨੂੰ ਵਧਾਉਣੇ ਪੈਣੇ ਆਪਾਂ ਨੂੰ।
ਹਾਂ ਵੀ ਉਹ ਵੀ ਉਹ ਵੀ ਉਹ ਦੂਆ ਵੀ ਆ ਜਿਹੜੇ ਜਿਹੜੇ ਚ ਉਹ ਹੈ ਚੌਂ ਜੀ।
ਹਨਾ, ਜੋਈ ਵਾਲੇ ਚ ਵੀ।
ਹੂੰ
ਤੁਸੀਂ ਆਲੂ ਦੀ ਬੇਲ ਦੇਖੋ ਪਹਿਲਾਂ, ਬੇਲ ਕਰੋ ਚੈੱਕ, ਦੇਖੋ ਕਿੰਨੀ ਸੋਹਣੀ, ਮੈਂ ਕਹਿੰਦਾ ਬੱਟਾਂ।
ਹੈ ਨੀ ਇੱਕ ਸਾਰ ਖੜੇ ਆ।
ਅੱਛਾ ਕਵਾੜ ਨਹੀਂ, ਸਭ ਤੋਂ ਬੜੀ ਗੱਲ ਤਾਂ ਇਹ ਹੋ ਗਈ। ਚੱਲ ਨਜ਼ਰ ਵੀ ਨਾ ਲੱਗੇ ਵੈਸੇ, ਪਿਛਲੀ ਵਾਰ ਦੁੱਖ ਬਹੁਤ ਦਿੱਤੇ ਇਹਨੇ ਆਲੂਆਂ ਨੇ, ਕਵਾੜ ਇਹਨਾਂ ਦਾ, ਪਰ ਕੇਅਰ ਨਹੀਂ ਤੀ ਹੋਈ।
ਹੂੰ ਜੇ ਨਾ ਹੂੰ ਪਹਿਲਾਂ ਪਹਿਲੀ ਵਾਰੀ ਆਪਾਂ ਨੇ ਬੀਜੇ ਦੇ ਪਹਿਲਾਂ ਤਜਰਬਾ ਆ ਜਾਂਦਾ ਗਾਹਾਂ ਦਾ।
ਮੁੱਕ ਦੀ ਗੱਲ ਤਾਂ ਇਹ ਆ ਵੀ ਕੇਅਰ ਨਹੀਂ ਤੀ ਹੋਈ ਆਲੂਆਂ ਦੀ। ਤਜਰਬਾ ਆ ਗਿਆ ਐਤਕੀ। ਹਾਂ, ਤਜਰਬਾ ਆ ਗਿਆ ਤੇ ਆਲੂਆਂ ਦਾ ਕੰਮ ਸਕਸੈਸ ਹੋ ਗਿਆ ਆਪਣੇ।
ਹੂੰ
ਕੁਛ ਇਹ ਮਿੱਟੀ ਤਾਜੀ ਪਈ ਵੀ ਤੀ, ਪੀਲਕਾ ਮਿੱਟੀ ਤੀ, ਪੀਲਕੇ ਦੇ ਵਿੱਚ ਆਲੂ ਬੱਟਾਂ ਬਹੁਤ ਸੋਹਣੀਆਂ ਪਈਆਂ ਇਹਦੀਆਂ।
ਹੂੰ ਮਿੱਟੀ ਦੇ ਮਿੱਟੀ। ਹੂੰ
ਮੈਨੂੰ ਤਾਂ ਇੱਕ ਗੱਲ ਤੋਂ ਹੈਰਾਨ ਹੈ ਵੀ ਆਲੂ ਦੀ ਇੱਕ ਦਮ ਮਤਲਬ ਇੱਕ ਬਰੋਬਰ ਨਾ ਸ਼ਾਨਦਾਰ ਪੂਰੀ ਜਿੰਨਾ ਵੀ ਮਤਲਬ ਨਿਕਲਿਆ ਇਹ ਇੱਕ ਸਾਰ ਨਿਕਲਿਆ ਇਹ। ਆਹ ਦੇਖ ਇੱਧਰ ਆਪਾਂ ਨੇ ਹੱਥਾਂ ਨਾਲ ਲਾਈਆਂ ਤੀਆਂ, ਦੇਖ ਲੈ
ਵਿੱਚ ਵਿੱਚ ਹੁਣ ਨਿਕਲ ਰਿਹਾ ਉਧਰ।
ਜਿੱਥੇ ਤਾਂ ਪਾਣੀ ਚੜ ਗਿਆ ਤਾਂ ਬੱਟਾਂ ਤੱਕ ਉੱਥੇ ਤਾਂ ਨਿਕਲ ਗਿਆ ਤਾਂ, ਜਿੱਥੇ ਮਤਲਬ ਪਾਣੀ ਨਹੀਂ ਚੜਿਆ ਉੱਥੇ ਉੱਥੇ ਰਹਿ ਗਏ।
ਹੂੰ ਉਹ ਉੱਥੇ ਰਹਿ ਗਿਆ।
ਹਾਂ, ਉੱਥੇ ਰਹਿ ਗਿਆ।
ਹੂੰ
ਤੇ ਆਲੂ ਗਾਹਾਂ ਨੂੰ ਆਪਾਂ ਵਧਾਵਾਂਗੇ ਉਧਰ, ਉਹ ਜਿਹੜੀ ਜੌਂ ਬੀਜੇ ਜਿਵੇਂ ਜੌਂ ਵਾਲੀ ਥੋਂ ਵੀ ਆਲੂ ਕਰਾਂਗੇ।
ਦੋ ਕਨਾਲਾਂ ਹੋਰ ਵੱਜ ਜਾਣਗੀਆਂ
ਹੂੰ ਚਾਚਾ ਕੁੱਪਾਂ ਦਾ ਕਰਾ ਕੋਈ ਹਿੱਲਾ।
ਆਪਾਂ ਦਾ, ਜੇ ਨਾ ਹੋਇਆ ਫਿਰ ਆਪਾਂ ਹਥਿਆਰ ਚੱਕ ਲੈਣੇ ਆਪਾਂ ਨੇ।
ਹਥਿਆਰ ਆਪਾਂ ਨੂੰ ਬਹੁਤ ਤੰਗ ਹੋਣਗੇ ਐਤਕੀ, ਕੰਮ ਖਾਸਾ ਹੈ, ਤੂੜੀ ਵੀ ਜ਼ਿਆਦਾ ਹੈ, ਤੂੜੀ ਜ਼ਿਆਦਾ।
ਹੂੰ ਐਤਕੀ ਪਹਿਲਾਂ ਨਾਲੋਂ ਹੈ ਵੀ ਵੱਧ ਹੈ ਨੀ। ਹੂੰ ਤੂੜੀ ਵੀ ਜ਼ਿਆਦਾ ਹੈ। ਤੇ ਬਾਕੀ ਦੇਖਦੇ ਹਾਂ ਹੁਣ ਰੇਟ ਦੇ ਹਿਸਾਬ ਨਾਲ ਕਿਆ ਰੇਟ ਆ।
ਹਾਂ, ਰੇਟ ਦੇ ਹਿਸਾਬ ਨਾਲ ਦੇਖਦੇ ਆਂ।
ਹੂੰ ਜੇ ਬਾਰਾਂ ਖਾਂਦਾ ਤਾਂ ਠੀਕ ਆ, ਨਹੀਂ ਤਾਂ ਫਿਰ ਆਪਾਂ ਚੱਲੀ ਜਾਉਂਗੇ ਠੋਕ ਠੋਕ।
ਹੂੰ ਇਹਦੀ ਬੇਲ ਪੱਟ ਪੁੱਟ ਕੇ ਤਾਂ ਨਹੀਂ ਦੇਖੀ ਆਲੂਆਂ ਵਾਲੀ ਕੋਈ?
ਨਾ ਵੀ ਗੋਗੀ, ਬਾਕੀ ਗੋਗੀ ਨੇ ਦੇਖਿਆ ਵੇ ਤਾਂ ਉਹ।
ਅੱਛਾ ਨਾ, ਗੋਗੀ ਐਕਸਪੈਰੀਮੈਂਟ ਕਰੀ ਜਾਂਦਾ ਐਤਕੀ।
ਹੂੰ
ਇੱਕ ਹੈ ਵੀ ਗੋਗੀ ਨੇ ਕਾਮਯਾਬ ਕਰਤੇ ਆਲੂ ਇਸ ਵਾਰ,
ਕਰਤੇ ਗੇੜਾ ਵੀ ਰੋਜ਼ ਮਾਰਦਾ ਉਹ।
ਗੇੜਾ ਵੀ ਰੋਜ਼ ਮਾਰਦਾ ਉਹ।
ਹੂੰ
ਬਿਲਕੁਲ ਇਹ ਤਾਂ ਗੱਲ ਹੈ ਤੇਰੀ।
ਸਪਰੇਅ ਵੀ ਤੇ ਵੀ ਦੋ ਪੰਪ ਵੱਧ ਠੋਕਤੇ ਸਮਾਂ।
ਹਾਂ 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 ਬਿਲਕੁਲ।
ਹੂੰ ਐ ਨੀਚੇ ਨਾਲ ਕਰੀ ਆ।
ਉਹ ਉੱਥੇ ਵੀ ਆਪਾਂ ਨੇ ਜਿੱਥੇ ਆਪਣਾ ਡੋਗੀ ਆਪਾਂ ਨੇ ਦਫਨ ਕੀਤਾ ਤਾਂ ਉੱਥੇ ਲਾਤਾ ਪੌਦਾ ਆਪਾਂ ਨੇ ਦਰਖਤ, ਉਹ ਉੱਥੇ ਕੀ ਨੂੰ ਲਾਇਆ ਚਾਚਾ ਮੋਟਰ ਤੇ।
ਕਾਹਦਾ ਬੂਟਾ ਲਾਇਆ ਉਹ? ਠੀਕ ਆ, ਨਿਸ਼ਾਨੀ ਰਹਿ ਜੂ ਨਾਲ।
ਹਾਂ, ਨਿਸ਼ਾਨੀ ਰਹਿ ਗਈ, ਉਹਦੇ 'ਚ ਪਾਣੀ ਪਾ ਜਾਂਦਾ ਜੀ ਉੱਥੇ, ਉਹ ਕਾਰਨਰ 'ਚ ਉੱਥੇ।
ਹੂੰ
ਤੇ
ਬਾਕੀ ਕਣਕ ਦੇ ਵੀ ਆਪਣੇ ਬਾਰਾਂ ਕੁ ਕਿੱਲੇ ਰਹਿ ਗਏ ਬਸ, ਬਾਕੀ ਤਾਂ ਖਿੱਚਤਾ ਕੰਮ।
ਬਾਕੀ ਤਾਂ ਖਿੱਚਦਾ ਬਹੁਤ ਸੋਹਣਾ।
ਸਿਆੜ ਵੀ ਬਚ ਗਿਆ।
ਹਾਂ, ਇੱਧਰ ਦੇਖੋ ਜਿੰਨੀਆਂ ਵੀ ਚੱਲ ਰਹੀਆਂ, ਇੱਧਰ ਆਮਨੀ ਉਹਨਾਂ ਵਾਲਾ ਟਰੈਕਟਰ ਖੜਾ, ਉਹ ਚੱਲ ਰਿਹਾ ਜੀ ਉੱਧਰ ਇੱਕ ਜ਼ੀਰੋ ਡਰਿੱਲਾਂ ਨਾਲੇ ਬਜਾਈ ਦਾ ਆਪਣੇ ਇੱਥੇ।
ਹੂੰ ਆਪਣੇ ਤਾਂ ਜ਼ੀਰੋ ਡਰਿੱਲ ਨਾਲ ਚੱਲਦੀ ਆ।
ਜ਼ੀਰੋ ਡਰਿਲ ਤੇ ਬਿਨਾਂ ਆਪਣੇ ਕਾਮਯਾਬ ਹੈ ਉਹ ਨਹੀਂ ਸਕਦਾ ਹੋਰ ਨਹੀਂ।
ਨਾ ਨਾ।
ਚਲੋ ਚੱਲੀਏ ਫਿਰ ਆਪਾਂ।
ਹੂੰ।
ਲਓ ਜੀ ਬਈ ਸੋਹਣਿਓ, ਸਹੌਲੀ ਪਹੁੰਚ ਚੁੱਕੇ ਆ ਐਮਜੀ ਗਰੁੱਪ 'ਚ ਤੇ ਅੱਜ ਥੋੜਾ ਇੱਕ ਇੱਕ ਦੋ ਸਾਈਆਂ ਕਰਾਉਣੀਆਂ ਤੀਆਂ ਹੋਰ, ਤੇ ਇੱਕ ਰੂਟਾਵੀਟਰ ਦੀਆਂ ਤੇ ਮਾਮਾ ਜੀ ਉਹਨਾਂ ਥੋੜਾ ਬਹੁਤਾ ਹਨਾ ਜਿਵੇਂ ਆਓ ਸਾਰਾ ਕਰਾਇਆ ਅੱਜ। ਤੇ ਇੱਕ ਤੁਹਾਨੂੰ ਅੱਜ ਟਰਾਲੀ ਦਿਖਾਉਣੀ ਹੈ, ਸਸਪੈਂਸ ਹੈ, ਚਲੋ ਖੈਰ ਤੁਹਾਡੇ ਨਾਲ ਸਾਂਝਾ ਵੀ ਕਰਦੇ ਆ। ਪਹਿਲਾਂ ਤਾਂ ਨਾਮ ਪੜੋ ਜੀ। ਇਹ ਆਰਨੇ ਦੁਬਈ ਦੀ ਟਰਾਲੀ ਜੋ ਆਪਣੇ ਸਿੰਗਰ ਹੈ ਜੀ, ਉਹਨਾਂ ਦੀ ਟਰਾਲੀ ਤਿਆਰ ਹੋ ਰਹੀ ਹੈ ਤੇ I think ਮੈਨੂੰ ਲੱਗ ਰਿਹਾ ਚੌਦਾਂ ਫੁੱਟੀ ਪੰਦਰਾਂ ਫੁੱਟੀ ਜੈਕ ਵਾਲੀ, ਵਿਦਆਊਟ ਜੈਕ।
ਡਬਲ ਜੈਕ।
ਅੱਛਾ, ਡਬਲ ਜੈਕ ਚ ਪੰਦਰਾਂ ਫੁੱਟੀ ਸਾਈਜ਼ ਦੇ ਵਿੱਚ ਇੱਕ ਟਰਾਲੀ, ਦੋ ਟਰਾਲੀਆਂ।
ਇੱਕ ਟਰਾਲੀ ਹੈ ਵੀਰ ਜੀ।
ਇਹ ਕਦੋਂ ਦੇਣੀ ਹੈ?
ਇਹ ਦਸੰਬਰ ਦੇ ਐਂਡ 'ਚ।
ਦਸੰਬਰ ਦੇ ਐਂਡ।
ਹਾਂ ਜੀ।
ਕਿਵੇਂ ਲੱਗੀਆਂ ਟਰਾਲੀਆਂ ਉਹਨਾਂ ਨੂੰ?
ਟਰਾਲੀਆਂ ਪਸੰਦ ਆਈਆਂ ਵੀਰੇ ਨੂੰ।
ਪਸੰਦ ਆ ਪੂਰੀਆਂ?
ਹਾਂਜੀ ਹਾਂ।
ਇਹ ਇਹ ਵੀ ਪੂਰੀ ਟੂਕੇ ਪੇਂਟ ਚ ਪੂਰੀ।
ਹਾਂਜੀ ਹਾਂ, ਸਾਰਾ ਜਿਵੇਂ ਫੁੱਲ ਮੋਡੀਫਿਕੇਸ਼ਨ ਆਪਣੀ ਵੀਰੇ।
ਇਹ ਇਹ ਕਿਹੜਾ ਕਲਰ ਕੁਲਰ ਕਰਵਾਇਆ ਵੀਰ ਨੇ?
ਕਲਰ ਇਹਨੂੰ ਮਿਲਟਰੀ ਕਲਰ ਕਰਾਂਗੇ ਆਪਾਂ।
ਉਹ ਅੱਛਾ, ਉਹਦੇ ਨਾਲ ਦਾ
ਮਿਲਟਰੀ ਸ਼ੇਡ, ਫੌਜੀ ਕਲਰ।
ਅੱਛਾ, ਮਿਲਟਰੀ ਸ਼ੇਡ, ਫੌਜੀ ਸ਼ੇਡ ਤੇ ਕਰਨਾ।
ਹਾਂਜੀ ਹਾਂ।
ਠੀਕ ਹੈ, ਠੀਕ ਹੈ। ਵੀਰ ਨੇ ਕਰਤਾਰ ਵੀ ਮੈਨੂੰ ਲੱਗਦਾ ਪੂਰਾ ਜੈਡ ਬਲੈਕ ਹੀ ਲਿਆ ਹਨਾ, ਉਹ ਵੀ ਜੈਡ ਬਲੈਕ ਲਿਆ।
ਹਾਂਜੀ ਹਾਂ। ਹਾਂ,
ਤੇ ਉਹਨਾਂ ਨੇ ਡਿਲੀਵਰੀ ਉਰੀ ਤੋਂ ਲੈਣਗੇ ਜਾਂ ਉੱਥੇ ਹੀ ਕਰਕੇ ਆਉਣੀ ਹੈ ਆਪਣੇ?
ਆ ਕੇ ਲੈ ਕੇ ਜਾਣਗੇ ਵੀਰੇ ਹੁਣ।
ਉਰੇ ਉਹਨੀ ਆਉਣਗੇ।
ਹਾਂਜੀ ਹਾਂਜੀ।
ਠੀਕ ਹੈ। ਸੋ ਟਰਾਲੀ ਹੈ ਜੀ ਪੰਦਰਾਂ ਫੁੱਟੀ ਤਿਆਰ ਹੋ ਰਹੀ ਹੈ ਉਹਨਾਂ ਦੀ, ਤੇ ਮੇਲੇ ਦੀਆਂ ਤਿਆਰੀਆਂ ਚੱਲੀ ਜਾਂਦੀਆਂ ਨੇ। ਮੇਲੇ ਦੇ ਵਿੱਚ ਇੱਕ ਟਰਾਲੀ ਵੀ ਲੱਗਣੀ ਜੀ, ਉਹ ਪਰਲੀ ਸਾਈਡ ਖੜੀ ਹੈ ਉਧਰ, ਤੇ ਉਹ ਟਰਾਲੀ ਨੂੰ ਹਲੇ ਪੇਂਟ ਹੋਣਾ ਤਕਰੀਬਨ, ਗ੍ਰਾਈਂਡਰ ਵਗੈਰਾ ਸਾਰਾ ਚੱਲ ਲੱਗ ਚੁੱਕਿਆ ਜੀ, ਵੈਲਡਿੰਗ ਦਾ ਕੰਮ ਸਾਰਾ ਹੋ ਚੁੱਕਿਆ ਤੇ ਬਹੁਤ ਸੋਹਣਾ ਕੰਮ ਚੱਲ ਰਿਹਾ ਟਰਾਲੀਆਂ ਦਾ। ਹੁਣ ਟਰਾਲੀਆਂ ਦਾ ਇੱਧਰਲੀ ਸਾਈਡ ਵੀ ਸ਼ੁਰੂ ਕਰਨਾ, ਹੁਣ ਟਰਾਲੀਆਂ ਦਾ ਡਬਲ ਲਾਈਨ ਚਲਾਉਣੀ ਹੈ।
ਹਾਂਜੀ, ਡਬਲ ਲਾਈਨ ਚਲਾਉਣੀ ਹੈ ਜੀ। ਹਾਂਜੀ ਹਾਂ।
ਅੱਛਾ, ਹੁਣ ਕੋਈ ਬੁਕਿੰਗ ਕਰਵਾਉਂਦਾ, ਕਿੰਨਾ ਕੁ ਆਪਣੇ ਕੋਲ ਐਡਵਾਂਸ ਕੋਟਾ? ਬੰਦਾ ਕਹਿੰਦਾ ਵੀ ਮੈਂ ਕਣਕ ਦੇ ਮੂਹਰੇ ਆਪਾਂ ਪੋਸੀਬਲ ਹੈ ਮਾੜਾ ਮੋਟਾ ਦੇਣਾ?
ਹਾਂ, ਵੈਸੇ ਤਾਂ ਮੈਂ ਬੁਕਿੰਗ ਬੰਦ ਕਰਤੀ ਸੀਗੀ, ਪਰ ਹੁਣ ਲਾਈਨ ਡਬਲ ਚਲਾਉਣ ਲੱਗਿਆ ਤਾਂ ਬੁਕਿੰਗ ਸਟਾਰਟ ਹੈ।
ਠੀਕ ਹੈ, ਬੁਕਿੰਗ ਸਟਾਰਟ ਹੈ ਫਿਰ।
ਹਾਂ,
ਠੀਕ ਹੈ, ਜਣੀ ਅੱਗੇ ਤੱਕ ਚੱਲੂਗਾ। ਮੰਨ ਲਓ ਅੱਗੇ ਹੁਣ ਆਪਾਂ ਝੋਨੇ ਦੀ ਵੀ ਬੁਕਿੰਗਾਂ ਕਰਨ ਲੱਗ ਗਏ।
ਕਣਕ ਝੋਨੇ ਦੀ ਵੀ, ਕਣਕ ਦੀ ਵੀ ਚਾਹੀਦੀ ਆ, ਉਹ ਵੀ ਮਿਲ ਜਾਣਗੇ, ਕੋਈ ਦਿੱਕਤ ਨਹੀਂ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਸੋ ਭਾਈ ਮਿੱਤਰੋ, ਰੂਟਾਵੇਟਰ, ਹਲ ਜੋ ਵੀ ਕਿਸੇ ਨੇ ਲੈਣਾ, ਸਭ ਤਰ੍ਹਾਂ ਦੇ ਇੰਪਲੀਮੈਂਟ ਹੈ। ਸੋ ਠੀਕ ਹੈ ਜੀ, ਫਿਰ ਓਕੇ, ਦਿਓ ਇਜਾਜ਼ਤ।
ਠੀਕ ਹੈ ਜੀ, ਓਕੇ ਓਕੇ ਜੀ, ਓਕੇ ਜੀ, ਓਕੇ।
ਠੀਕ ਹੈ, ਮਿਲਦੇ ਹਾਂ ਹੁਣ ਮੇਲੇ 'ਚ। ਸ਼ਾਇਦ ਐਂ ਤਾਂ ਮੈਂ ਕੱਲ੍ਹ ਨੂੰ ਵੀ ਆਉਣਾ, ਕੱਲ੍ਹ ਵੀ ਮਿਲਦੇ ਹਾਂ।
ਹਾਂ, ਕੋਈ ਗੱਲ।
ਹਾਂ ਹਾਂ। ਤੇ ਰੂਟਾਵੇਟਰ ਛੋਟੇ ਤੋਂ ਛੋਟੇ ਦੇਖੋ ਕਿੰਨੇ ਕਿੰਨੇ ਰੂਟਾਵੇਟਰ ਪਏ ਆ ਸਭ ਤਰ੍ਹਾਂ ਦੇ, ਥ੍ਰੈਸ਼ਰ ਬਾਸਕਟਾਂ ਦਾ ਕੰਮ ਕੋਈ ਵੀ ਹੈ। ਅੱਛਾ, ਕਰਤਾਰ ਵਿਸ਼ਾਲ ਦਾ ਥ੍ਰੈਸ਼ਰ ਬਾਸਕਟ ਤੇ ਉਹ ਗਾਈਡਰਮ ਸਾਰਾ ਬਣਿਆ ਵਾ ਹੁੰਦਾ ਜਾਂ ਬਣਾਉਣਾ?
ਹਾਂ ਹਾਂਜੀ, ਬਸ ਚੱਲੀ ਜਾਂਦਾ ਮਾਲ, ਨਿਕਲੀ ਜਾਂਦਾ, ਚੱਲੀ ਜਾਂਦਾ।
ਚੱਲੀ ਜਾਂਦਾ। ਠੀਕ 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 ਠੀਕ। ਚਲੋ ਜੀ ਮਾਮਾ ਜੀ, ਫਿਰ ਲਾਓ ਗੇਰ। ਹਾਂ ਹਾਂ। ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਮਿਹਰਬਾਨੀ ਅੱਜ ਦੀ। ਸੋ ਮਿਲਦੇ ਹਾਂ ਜੀ ਅਗਲੇ ਬਲੌਗ 'ਚ।
ਸਪੀਕਰ ਤਾਂ ਅਸੀਂ ਲਾਇਆ ਵਾ ਉਹਨੂੰ।